ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰੇ ਵੀਰੋ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਵਿੱਚ ਬਣਨ ਜਾ ਰਹੇ ਨੇ Tawa kulcha. ਸ਼ਹਿਰ ਦੇ ਵਿੱਚ ਆਪਾਂ Tawa kulcha ਖਾਂਦੇ ਆਂਗੇ, ਆਪਾਂ ਘਰ ਦੇ ਵਿੱਚ Tawa kulcha ਬਣਾਉਣੇ ਅੱਜ, ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣੂਗਾ। ਤੇ ਉਹਦੇ ਵਾਸਤੇ ਆਪਾਂ ਲੈਤਾ ਗਾ ਆਟਾ। ਆਟਾ ਲੈਣਾ ਗਾ ਆਪਾਂ ਆਪਦੇ ਪਰਿਵਾਰ ਦੇ ਹਿਸਾਬ ਨਾਲ, ਤੇ ਇਹ ਮੈਂ ਆਟਾ ਲੈ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਦਹੀਂ ਦੀ। ਦਹੀਂ ਦੀ ਕੌਲੀ ਪਾ ਲਈ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ। ਥੋੜ੍ਹਾ ਜਿਹਾ ਆਪਾਂ ਇਹ 'ਚ ਨੂਣ ਪਾਉਣਾ ਗਾ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਨੂਣ ਦਾ ਪਾ ਲਿਆ। ਤੇ ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ ਦਾ। ਬਿਲਕੁਲ ਹੋਟਲਾਂ ਵਰਗੇ ਬਣ ਕੇ ਤਿਆਰ ਹੋਣਗੇ ਇਹ। ਇੱਕ ਚਮਚਾ ਆਪਾਂ ਖੰਡ ਦਾ ਪਾ ਲਿਆ, ਛੋਟਾ ਹੀ ਚਮਚਾ ਇਹ, ਜ਼ਿਆਦਾ ਵੱਡਾ ਨਹੀਂ ਹੈਗਾ ਗਾ। ਤੇ ਨਾਲ ਇੱਥੇ ਆਪਾਂ ਪਾਵਾਂਗੇ ਕਸੂਰੀ ਮੇਥੀ। ਮਲ ਕੇ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਲਾਂਗੇ ਇੱਥੇ। ਜੇ ਆਪਣੇ ਕੋਲ ਧਨੀਆ ਹੁੰਦਾ ਫਿਰ ਆਪਾਂ ਧਨੀਆ ਪਾ ਲੈਂਦੇ, ਧਨੀਆ ਹੈ ਨਹੀਂ, ਆਪਾਂ ਕਸੂਰੀ ਮੇਥੀ ਪਾ ਲਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਪਾਉਣਾ ਆਪਾਂ 2-3 ਚਮਚੇ ਘਿਓ ਦੇ ਪਾਉਣੇ ਨੇ ਇਹਦੇ ਵਿੱਚ, ਜਿਹੜਾ ਵਿੱਚ ਸੌਫਟ ਸੌਫਟ ਬਣੇ। ਆਪਾਂ ਇਸ ਤਰ੍ਹਾਂ 3 ਚਮਚੇ ਆਪਾਂ ਛੋਟੇ ਘਿਓ ਦੇ ਲੈ ਲਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ 'ਚ ਜੇ ਆਪਾਂ ਨੂੰ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਆਪਾਂ, ਜੇ ਆਪਾਂ ਨੂੰ ਇਹਦੇ ਵਿੱਚ ਪਾਉਣ ਦੀ ਲੋੜ ਪਈ ਤਾਂ ਆਪਾਂ ਦੁੱਧ ਹੀ ਪਾਵਾਂਗੇ। ਆਪਾਂ ਦੁੱਧ ਵੀ ਲੈ ਲਿਆ ਨਾਲ। ਦੁੱਧ ਗਰਮ ਨਹੀਂ ਲੈਣਾ, ਦੁੱਧ ਠੰਡਾ ਲੈਣਾ ਗਾ, ਰੂਮ ਟੈਂਪਰੇਚਰ ਦਾ। ਤੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਦੁੱਧ ਹੀ ਲਵਾਂਗੇ ਇਹਨੂੰ ਗੁੰਨਣ ਲਈ। ਤੇ ਗੁੰਨ ਕੇ ਇਹਨੂੰ ਆਪਾਂ 15-20 ਮਿੰਟ ਲਈ ਇਹਨੂੰ ਆਪਾਂ ਰੈਸਟ 'ਤੇ ਰੱਖਾਂਗੇ, ਤੇ ਜਿਹੜਾ ਚੰਗੀ ਤਰ੍ਹਾਂ ਇਹ ਸੌਫਟ ਹੋ ਜਾਵੇ। ਪੂਰਾ ਸੌਫਟ ਸੌਫਟ ਆਪਾਂ ਆਟਾ ਕਰਨਾ ਇਹ ਸਾਰਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਤੇ ਫਿਰ ਇਹ ਸਾਰਾ ਦੁੱਧ ਨਹੀਂ ਆਪਾਂ ਵਿੱਚ ਪਾਉਣਾ, ਦੁੱਧ ਆਪਾਂ ਦੇਖ ਦੇਖ ਕੇ ਪਾਉਣਾ ਗਾ, ਜਿੰਨਾ ਕੁ ਆਪਾਂ ਨੂੰ ਲੋੜ ਹੋਊਗੀ। ਆਟਾ ਆਪਾਂ ਉਸ ਤਰ੍ਹਾਂ ਬਣਾਉਣਾ ਜਿਵੇਂ ਆਪਾਂ ਆਮ ਆਪਣੇ ਘਰ ਦੇ ਵਿੱਚ ਪਰੌਂਠੇ ਲਈ, ਰੋਟੀ ਲਈ ਆਟਾ ਬਣਾਉਂਦੇ ਹੈਗੇ, ਉਸੇ ਤਰ੍ਹਾਂ ਹੀ ਬਣਾਉਣਾ। ਕੋਈ ਹਾਰਡ ਨਹੀਂ ਬਣਾਉਣਾ, ਕੋਈ ਢਿੱਲਾ ਨਹੀਂ ਬਣਾਉਣਾ, ਬਿਲਕੁਲ ਸੇਮ ਉਸੇ ਤਰ੍ਹਾਂ ਹੀ ਆਟਾ ਬਣਾਉਣਾ ਆਪਾਂ, ਜਿਸ ਤਰ੍ਹਾਂ ਆਪਾਂ ਆਮ ਰੋਟੀ ਦੇ ਲਈ ਆਟਾ ਬਣਾਉਣੇ ਹੈਗੇ। ਆਪਣਾ ਹੁਣ ਸਾਰਾ ਇਹ ਰਲ ਗਿਆ, ਸਾਰਾ ਮਟੀਰੀਅਲ ਆਪਣਾ ਆਟੇ ਦੇ ਨਾਲ ਮਿਕਸ ਹੋ ਗਿਆ। ਤੇ ਹੁਣ ਆਪਾਂ ਇੱਥੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ। ਇੱਥੇ ਪਾਣੀ ਨਹੀਂ ਪਾਉਣਾ, ਇੱਥੇ ਆਪਾਂ ਦੁੱਧ ਪਾਉਣਾ। ਜਿੰਨਾ ਲੋੜ ਹੋ ਆਪਾਂ ਦੁੱਧ ਆਟਾ ਗੁੰਨਣ ਦੇ ਲਈ, ਓਨਾ ਆਪਾਂ ਦੁੱਧ ਪਾਵਾਂਗੇ।
ਪਾਣੀ ਨਹੀਂ ਜਮਾਂ ਹੀ ਪਾਉਣਾ ਗਾ, ਇੰਨਾ ਤੁਸੀਂ ਧਿਆਨ ਰੱਖਣਾ। ਆਟਾ ਸੌਫਟ ਹੋਣ ਦੇ ਲਈ ਆਪਾਂ 15-20 ਮਿੰਟ ਲਈ ਰੱਖਾਂਗੇ ਤੇ ਜਦ ਤੱਕ ਆਪਾਂ ਆਪਣਾ ਜਿਹੜਾ ਇਹ ਮਟੀਰੀਅਲ ਤਿਆਰ ਕਰਨਾ ਗਾ ਇਹਦੇ ਵਿੱਚ ਭਰਨ ਵਾਲਾ, ਉਦੋਂ ਤੱਕ ਆਪਾਂ ਉਹਨੂੰ ਤਿਆਰ ਕਰਾਂਗੇ ਤੇ ਉਦੋਂ ਤੱਕ ਆਪਣਾ ਆਟਾ ਸੌਫਟ ਹੋ ਜਾਊਗਾ। ਦੇਖੋ ਜੀ, ਆਪਾਂ ਆਟਾ ਲਾ ਕੇ ਰੱਖ ਲਿਆ, ਚੰਗੀ ਤਰ੍ਹਾਂ ਮਲ ਮਲ ਕੇ ਇਹਨੂੰ ਗੁੰਨਿਆ ਗਾ ਆਪਾਂ। ਤੇ ਹੁਣ ਆਪਾਂ ਇਹਦੇ ਘਿਓ ਦਾ ਹੱਥ ਲਾ ਕੇ ਨਾ ਚੰਗੀ ਤਰ੍ਹਾਂ ਸਾਰੇ ਘਿਓ ਦਾ ਹੱਥ ਲਾ ਦਿੰਨੇ ਆ। ਘਿਓ ਦਾ ਹੱਥ ਲਾ ਕੇ ਇਹਨੂੰ ਆਪਾਂ ਕੱਪੜੇ ਨਾਲ ਨਹੀਂ ਢੱਕਣਾ ਗਾ, ਇਹਨੂੰ ਭਾਂਡੇ ਦੇ ਨਾਲ ਚੰਗੀ ਤਰ੍ਹਾਂ ਉੱਤੋਂ ਢੱਕ ਦਾਂਗੇ ਤੇ 15 ਤੋਂ 20 ਮਿੰਟ ਦੇ ਲਈ ਇਹਨੂੰ ਰੈਸਟ ਤੇ ਰੱਖਾਂਗੇ ਤੇ ਜਦ ਤੱਕ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਹੁਣ ਆਪਾਂ ਸਾਰਾ ਮਟੀਰੀਅਲ ਚੀਰ ਲਿਆ ਜਿੰਨਾ ਆਪਾਂ ਨੂੰ ਚਾਹੀਦਾ ਸੀਗਾ ਤੇ ਹੁਣ ਆਪਾਂ ਤੜਕਾ ਲਾਉਣੇ ਹੈਗੇ। ਤੇ ਆਪਾਂ ਤੜਕਾ ਲਾਉਣੇ ਆ ਘਰ ਦੇ ਮੱਖਣ ਦਾ, ਤੇ ਉੱਥੇ ਤਾਂ ਲਾਉਂਦੇ ਨੇ ਬਟਰ ਦਾ ਤੜਕਾ ਹੋਟਲਾਂ ਦੇ ਉੱਤੇ ਤਾਂ, ਤੇ ਆਪਾਂ ਲਾਵਾਂਗੇ ਘਰ ਦੇ ਮੱਖਣ ਦਾ ਤੜਕਾ। ਬਿਲਕੁਲ ਆਪਾਂ ਉਹਨਾਂ ਦੇ ਸਟਾਈਲ ਤੇ ਬਣਾਵਾਂਗੇ ਤੇ ਜਿਸ ਤਰ੍ਹਾਂ ਹੋਟਲਾਂ ਢਾਬਿਆਂ ਵਾਲੇ ਬਣਾਉਂਦੇ ਨੇਗੇ, ਉਸੇ ਸਟਾਈਲ ਤੇ ਆਪਾਂ ਇਹ ਬਣਾਵਾਂਗੇ ਕੁਲਚੇ। ਤੇ ਬਟਰ ਪਿਘਲ ਜੇ ਮਾੜਾ ਜਿਹਾ ਤੇ ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਜਿਹਦੇ 'ਚ ਇੱਕ ਚਮਚਾ ਜੀਰੇ ਦਾ। ਹੁਣ ਆਪਾਂ ਇੱਥੇ ਇੱਕ ਚਮਚਾ ਜੀਰੇ ਦਾ ਪਾਤਾ ਮਸਲ ਕੇ ਹੱਥਾਂ ਦੇ ਨਾਲ। ਜੀਰਾ ਮਾੜਾ ਜਿਹਾ ਰੋਸਟਡ ਜਿਹਾ ਹੋ ਜਾਵੇ ਤੇ ਨਾਲ ਹੀ ਫਿਰ ਆਪਾਂ ਪਾਉਣੇ ਆਗੇ ਪਿਆਜ਼। ਜੀਰਾ ਆਪਣਾ ਥੋੜਾ ਜਿਹਾ ਰੋਸਟਡ ਹੋ ਗਿਆ ਤੇ ਹੁਣ ਆਪਾਂ ਪਾਉਣੇ ਇੱਥੇ ਪਿਆਜ਼ ਤੇ ਹਰੀ ਮਿਰਚ। ਆਪਾਂ ਲਾਲ ਮਿਰਚ, ਜਿਹੜੇ ਭੈਣਾਂ ਮੇਰੀਆਂ ਵੀਡੀਓ ਲਗਾਤਾਰ ਦੇਖਦੀਆਂ ਆਉਂਦੀਆਂ ਨੇਗੀਆਂ ਤੇ ਉਹ ਭੈਣਾਂ ਨੂੰ ਪਤਾ ਗਾ ਵੀ ਆਪਣਾ ਲਾਲ ਮਿਰਚ ਆਪਾਂ ਬਿਲਕੁਲ ਯੂਜ਼ ਨਹੀਂ ਕਰਦੇਗੇ ਤੇ ਇਸ ਲਈ ਆਪਾਂ ਹਰੀ ਮਿਰਚ ਹੀ ਪਾਉਣੇ ਹੈਗੇ। ਤੇ ਆਪਾਂ ਇੱਥੇ ਲੈਤਾ ਗਾ ਦੋ ਪਿਆਜ਼ ਲੈਤੇ ਨੇ ਛੋਟੇ ਤੇ 6-7 ਆਪਾਂ ਲੈਤੀਆਂ ਨੇ ਹਰੀਆਂ ਮਿਰਚਾਂ। ਤੇ ਆਪਾਂ ਲਾਲ ਮਿਰਚ ਨਹੀਂ ਪਾਉਣੀ ਗੀ। ਜੇ ਤੁਸੀਂ ਲਾਲ ਮਿਰਚ ਪਾਉਣੀ ਹੈਗੀ ਤਾਂ ਤੁਸੀਂ ਹਰੀਆਂ ਮਿਰਚਾਂ ਘੱਟ ਪਾ ਲਿਓ। ਆਪਾਂ ਕੱਲੀਆਂ ਹਰੀਆਂ ਮਿਰਚਾਂ ਹੀ ਪਾਉਣੇ ਹੁੰਦੇ ਆ, ਲਾਲ ਨਹੀਂ ਪਾਉਂਦੇ ਆਪਾਂ। ਇਸ ਲਈ ਤੁਸੀਂ ਹਰੀ ਮਿਰਚ ਇੱਕ ਦੋ ਪਾ ਲਿਓ ਜੇ ਤੁਸੀਂ ਲਾਲ ਮਿਰਚ ਪਾਉਣੀ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ ਨੂੰ ਭੁੰਨ ਲਈਏ, ਫਿਰ ਉਦੋਂ ਗਾਂਹ ਵਾਲਾ ਪ੍ਰੋਸੈਸ ਗਾਂਹ ਦੱਸਦੇ ਆਪਾਂ। ਹਾਂਜੀ, ਆਪਣਾ ਤੜਕਾ ਦੇਖੋ ਬਿਲਕੁਲ ਬਣ ਚੁੱਕਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਨੂਣ ਤੇ ਨਾਲ ਆਪਾਂ ਅੱਧਾ ਚਮਚਾ ਨੂਣ ਦਾ ਪਾਇਆ ਤੇ ਅੱਧਾ ਚਮਚਾ ਹੀ ਆਪਾਂ ਹਲਦੀ ਦਾ ਪਾਵਾਂਗੇ। ਤੇ ਇੱਥੇ ਪਾਵਾਂਗੇ ਆਪਾਂ ਚਾਟ ਮਸਾਲੇ ਦਾ ਅੱਧਾ ਚਮਚਾ ਚਾਟ ਮਸਾਲੇ ਦਾ ਪਾਵਾਂਗੇ।
ਇਹਦੇ ਨਾਲ ਫਲੇਵਰ ਹੋਰ ਵਧੀਆ ਆ ਜਾਂਦਾ ਗਾ। ਤੇ ਚਾਟ ਮਸਾਲਾ ਪਾ ਲਿਆ ਤੇ ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ। ਜੇ ਤੁਹਾਡੇ ਕੋਲ ਅੰਬਚੂਰ ਹੈਗਾ ਤਾਂ ਤੁਸੀਂ ਅੱਧਾ ਚਮਚਾ ਅੰਬਚੂਰ ਦਾ ਪਾ ਲਿਓ, ਮੈਂ ਉਹਦੀ ਥਾਂ ਤੇ ਚਾਟ ਮਸਾਲਾ ਪਾਇਆ, ਮੇਰੇ ਕੋਲ ਅੰਬਚੂਰ ਹੈ ਨਹੀਂ ਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਜਿਹੜੇ ਆਪਣੇ ਚੰਗੀ ਤਰ੍ਹਾਂ ਹਲਦੀ ਭੁੱਜ ਜਾਵੇ ਤੇ ਮਸਾਲੇ ਮਿਕਸ ਹੋ ਜਾਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਦੂਕਸ ਕੀਤਾ ਹੋਇਆ ਪਨੀਰ। ਪਨੀਰ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਬਸ ਥੋੜ੍ਹਾ ਜਿਹਾ ਹੀ ਪਾ ਕੇ ਉਹਦੇ ਵਿੱਚ ਮਸਾਲੇ ਰਲਾਉਣੇ ਨੇ ਆਪਾਂ। ਇੱਥੇ ਪਹਿਲਾਂ ਆਪਾਂ ਪਾ ਦਈਏ ਕਸੂਰੀ ਮੇਥੀ। ਜੇ ਤੁਹਾਡੇ ਕੋਲੇ ਇੱਥੇ ਧਨੀਆ ਹੈਗਾ ਤਾਂ ਤੁਸੀਂ ਧਨੀਆ ਪਾਓ ਇੱਥੇ, ਤੇ ਮੇਰੇ ਕੋਲ ਧਨੀਆ ਹੈ ਨਹੀਂਗਾ, ਇਸ ਲਈ ਮੈਂ ਇੱਥੇ ਕਸੂਰੀ ਮੇਥੀ ਪਾਈ ਆ। ਫਲੇਵਰ ਦੇਣ ਦੇ ਲਈ ਕਸੂਰੀ ਮੇਥੀ ਪਾਤੀ ਮੈਂ। ਤੇ ਹੁਣ ਆਪਾਂ ਪਾਵਾਂਗੇ ਕੱਦੂਕਸ, ਆਪਣਾ ਸਾਰਾ ਕੱਦੂਕਸ ਕੀਤਾ ਹੋਇਆ ਹੈਗਾ, ਕੱਦੂਕਸ ਕੀਤਾ ਹੋਇਆ ਆਪਾਂ ਪਨੀਰ ਪਾਵਾਂਗੇ, ਕੱਦੂਕਸ ਕੀਤਾ ਹੋਇਆ ਪਨੀਰ ਪਾਵਾਂਗੇ ਆਪਾਂ। ਇਹ ਆਪਣਾ ਹੈਗਾ 200 ਗ੍ਰਾਮ ਪਨੀਰ ਹੈਗਾ, ਇਹਨੂੰ ਆਪਾਂ ਕੱਦੂਕਸ ਕਰ ਲਿਆ ਸੀਗਾ, ਇਹ ਆਪਾਂ ਸਾਰਾ ਪਾ ਦਾਂਗੇ। ਤੇ ਹੁਣ ਬਸ ਇਹਨੂੰ ਆਪਾਂ ਥੋੜ੍ਹਾ ਜਿਹਾ ਵਿੱਚ ਦੇ ਹਿਲਾਉਣਾ ਗਾ, ਜ਼ਿਆਦਾ ਨਹੀਂ। ਤੇ ਗੈਸ ਆਪਾਂ ਆਫ ਕਰ ਦਾਂਗੇ ਕਿਉਂਕਿ ਆਪਣੀ ਕੜਾਹੀ ਦਾ ਸੇਕ ਹੀ ਹੈਗਾ ਗਾ, ਤੇ ਉਹੀ ਕੜਾਹੀ ਦੇ ਸੇਕ ਦੇ ਨਾਲ ਹੀ ਇਹਨੇ ਵਧੀਆ ਬਣ ਜਾਣਾ ਗਾ। ਪੂਰੀ ਵਧੀਆ ਆਪਣੀ ਭਰੀ ਜਾਊਗੀ ਸਟਾਫ ਵਿੱਚ ਤੇ ਪੂਰੇ ਵਧੀਆ ਕੁਲਚੇ ਬਣ ਕੇ ਤਿਆਰ ਹੋਣਗੇ ਆਪਣੇ, ਤੁਸੀਂ ਦੇਖੀ ਚੱਲਿਓ। ਤੇ ਜਿਹੜੇ ਆਪਾਂ ਉੱਥੇ ਹੋਟਲਾਂ ਦੇ ਵਿੱਚ ਇੰਨੇ ਮਹਿੰਗੇ ਆਪਾਂ ਖਾ ਕੇ ਆਉਣੇ ਹੈਗੇ, ਤੇ ਉਹੀ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੈਗੇ। ਇਹ ਆਪਾਂ ਨਾ ਅਲੱਗ ਬਰਤਨ ਦੇ ਵਿੱਚ ਕੱਢ ਲਈਏ ਕਿਉਂਕਿ ਕੜਾਹੀ ਆਪਣੀ ਗਰਮ ਆ, ਤੇ ਕੜਾਹੀ ਗਰਮ ਕਰਕੇ ਇਹਨੇ ਛੇਤੀ ਠੰਡਾ ਨਹੀਂ ਹੋਣਾ ਗਾ ਤੇ ਆਪਾਂ ਬਣਾਉਣ ਲੱਗਣਾ ਗਾ। ਤੇ ਇਸ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਕੜਾਹੀ ਦੇ ਭਾਂਡੇ ਦੇ ਵਿੱਚ ਨਾ ਖਿਲਾਰ ਦਈਏ। ਦੇਖੋ ਜੀ, ਆਪਣੇ ਆਟੇ ਨੂੰ 20 ਮਿੰਟ ਹੋ ਚੁੱਕੇ ਨੇਗੇ ਰੱਖੇ ਨੂੰ, ਤੇ ਹੁਣ ਆਪਾਂ ਇਹਨੂੰ ਦੁਬਾਰੇ ਮੁੱਕੀ ਦੇ ਲਈਏ ਤੇ ਦੁਬਾਰੇ ਮੁੱਕੀ ਦੇ ਕੇ ਤੇ ਇਹ ਪੂਰਾ ਵਧੀਆ ਹੋ ਜਾਊਗਾ। ਦੇਖੋ ਕਿੰਨਾ ਮੁਲਾਇਮ ਆ ਇਹ ਆਟਾ ਹੋ ਗਿਆ ਆਪਣਾ। ਤੇ ਇਹਨੂੰ ਇਸ ਤਰ੍ਹਾਂ ਹੀ 15-20 ਮਿੰਟ ਲਈ ਆਪਾਂ ਨੂੰ ਰੱਖਣਾ ਪੈਂਦਾ ਹੈ ਰੈਸਟ ਤੇ। ਤੇ ਓਨਾ ਚਿਰ ਲਈ ਆਪਾਂ ਤੜਕਾ ਬਣਾ ਲਿਆ ਸੀਗਾ, ਤੇ ਹੁਣ ਆਪਣਾ ਤੜਕਾ ਜਿਹੜਾ ਬਣਾਇਆ ਗਾ ਉਹ ਵੀ ਠੰਡਾ ਹੋ ਚੁੱਕਿਆ ਤੇ ਆਪਣਾ ਇੱਧਰ ਆਟਾ ਵੀ ਤਿਆਰ ਹੋ ਗਿਆ। ਤੇ ਹੁਣ ਆਪਾਂ ਬਣਾਉਣ ਲੱਗਦੇ ਆਂਗੇ ਕੁਲਚੇ। ਆਪਾਂ ਬਣਾਉਣਾ ਅੱਜ Tawa kulcha. ਦੇਖੋ ਜੀ, ਆਪਾਂ ਪੇੜਾ ਲੈ ਲਿਆ, ਇਹਨੂੰ ਚੰਗੀ ਤਰ੍ਹਾਂ ਗੰਨੀ ਨੂੰ ਲੰਬੀ ਕਰ ਲੈਣਾ ਗਾ ਆਪਾਂ ਹੱਥ ਦੀ ਮਦਦ ਦੇ ਨਾਲ, ਇਸ ਤਰ੍ਹਾਂ ਬਣਾ ਲੈਣਾ। ਆ ਦੇਖੋ ਆਪਾਂ ਕਿੰਨੀ ਲੰਬੀ ਬਣਾ ਲਈ ਗੰਨੀ। ਤੇ ਹੁਣ ਆਪਾਂ ਇਹਦੇ ਵਿੱਚ ਸਟਫਿੰਗ ਕਰਦੇ ਹਾਂ ਇਹਦੀ, ਤੇ ਚੰਗੀ ਤਰ੍ਹਾਂ ਆਪਾਂ ਭਰ ਦਾਂਗੇ।
ਦੇਖੋ, ਤੇ ਇਹਨੂੰ ਇਸ ਤਰ੍ਹਾਂ ਆਪਾਂ ਬੰਦ ਕਰਨਾ, ਇਸ ਤਰ੍ਹਾਂ ਚਾਰ ਚੁਫੇਰੇ ਆਪਾਂ ਇਹਨੂੰ ਮੋੜ ਦੇਣਾਗਾ ਤੇ ਜਿਹੜਾ ਇਹ ਵਿੱਚੋਂ ਨਿਕਲੇ ਨਾ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਬੰਦ ਕਰ ਦੇਣਾਗਾ। ਦੇਖੋ, ਚੰਗੀ ਤਰ੍ਹਾਂ ਬੰਦ ਕਰਤਾ। ਤੇ ਹੁਣ ਆਪਾਂ ਇਹਨੂੰ ਆਟਾ ਲਾ ਕੇ ਚੰਗੀ ਤਰ੍ਹਾਂ ਫਿਰ ਹੱਥ ਦੀ ਮਦਦ ਦੇ ਨਾਲ ਇਹਦੀ ਗੰਨੀ ਬਣਾਵਾਂਗੇ। ਇਸ ਤਰ੍ਹਾਂ ਪੋਲੇ ਪੋਲੇ ਹੱਥ ਦੇ ਨਾਲ ਚੰਗੀ ਤਰ੍ਹਾਂ ਦੀ ਗੰਨੀ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਇਹਨੂੰ ਆਪਾਂ ਵੇਲਣਾਗਾ। ਇਸ ਤਰ੍ਹਾਂ ਆਪਾਂ ਵੇਲ ਲੈਣਾ ਸਾਰੇ ਨੂੰ। ਆਪਾਂ ਵੇਲ ਲਿਆ ਤੇ ਹੁਣ ਆਪਾਂ ਪਾਉਣੇ ਆਂਗੇ। ਇਹ ਆਪਾਂ ਜਿਵੇਂ ਆਪਣਾ ਬਾਜ਼ਾਰੂ kulcha ਹੁੰਦਾ ਨਾ, ਉਸ ਤਰ੍ਹਾਂ ਆਪਾਂ ਇਹ ਰੋਟੀ ਨਾਲੋਂ ਮੋਟਾ ਰੱਖਣਾਗਾ ਤੇ ਪੂਰਾ ਵਧੀਆ ਬਣ ਕੇ ਰੈਡੀ ਹੋਊਗਾ ਇਹ। ਤੇ ਹੁਣ ਇੱਕ ਪਾਸਾ ਜਦੋਂ ਬਣ ਗਿਆ, ਫਿਰ ਤੁਹਾਨੂੰ ਉਹਨੇ ਬਣਾ ਕੇ ਸਾਰਾ ਦਿਖਾਉਣੇ ਆਂਗੇ ਵੀ ਆਪਣਾ ਇਹ ਕਿੱਦਾਂ ਤਿਆਰ ਹੋਇਆਗਾ। ਹੁਣ ਆਪਾਂ ਇਹਦੇ ਉੱਤੇ ਘਰ ਦਾ ਬਟਰ ਹੀ ਲਾਵਾਂਗੇ ਤੇ ਤੁਸੀਂ ਘਿਓ ਵੀ ਲਾ ਸਕਦੇ ਹੋ। ਵੈਸੇ ਤਾਂ ਤੁਸੀਂ ਬਟਰ ਲਾਵੋ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਫਿਰ ਬਿਲਕੁਲ ਉਹੀ ਟੇਸਟ ਆਊਗਾ ਜਿਹੜਾ ਆਪਾਂ ਉੱਥੇ ਖਾ ਕੇ ਆਉਂਦੇ ਆਂਗੇ ਸ਼ਹਿਰਾਂ ਦੇ ਵਿੱਚ, ਤੇ ਉਹੀ ਟੇਸਟ ਆਊ ਬਿਲਕੁਲ। ਉਹਨਾਂ ਦਾ ਬਟਰ ਹੀ ਲਾਇਆ ਹੁੰਦਾ ਗਾ ਸੇਮ ਟੇਸਟ ਲੈਣ ਦੇ ਲਈ। ਦੇਖੋ ਕਿੰਨਾ ਸੋਹਣਾ ਬਣਿਆ ਗਾ। ਦੇਖੋ ਕਿੰਨਾ ਵਧੀਆ ਬਣ ਗਿਆ, ਪੂਰਾ ਵਧੀਆ ਬਣ ਕੇ ਰੈਡੀ ਹੋਇਆ ਗਾ ਇਹ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜਾ ਬਣਾ ਲੈਂਦੇ ਆਂਗੇ। ਤੇ ਇਹ ਆਪਣਾ ਪੂਰਾ ਰੈਡੀ ਹੋ ਗਿਆ। ਤੇ ਠੀਕ ਆ ਭੈਣੇ, ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ, ਬਣਾ ਕੇ ਫਿਰ ਮੈਨੂੰ ਦੱਸਿਓ ਵੀ ਸਾਡੇ ਕਿਸ ਤਰ੍ਹਾਂ ਬਣੇ ਨੇ। ਆਪਾਂ ਇਸੇ ਤਰ੍ਹਾਂ ਹੀ ਹੌਲੀ ਹੌਲੀ ਸਾਰੇ ਬਣਾ ਲਈਏ ਤੇ ਸਾਰੇ ਬਣਾ ਲਈਏ ਭੈਣੇ। ਦੇਖੋ ਭੈਣੇ, ਆਪਣਾ ਤਵੇ ਨਾਨ ਬਣ ਕੇ ਰੈਡੀ ਹੋ ਚੁੱਕੇ ਨੇਗੇ ਤੇ ਆਪਾਂ ਗੈਸ ਕਰਤਾ ਬੰਦ ਤੇ ਆਪਣੇ ਸਾਰੇ ਨਾਨ ਰੈਡੀ ਨੇਗੇ। ਆਪਾਂ ਸਾਰੇ ਬਣਾ ਲਏ ਇਸ ਤਰ੍ਹਾਂ। ਤੇ ਤੁਸੀਂ ਵੀ ਭੈਣੇ ਘਰੇ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਬੱਚਿਆਂ ਨੂੰ ਕਿਹਾ ਕਰੋ ਵੱਧ ਤੋਂ ਵੱਧ ਵੀ ਸਾਨੂੰ ਦੱਸੋ ਤੁਸੀਂ ਕਿਹੋ ਜਿਹੀ ਚੀਜ਼ ਬਾਹਰੋਂ ਖਾ ਕੇ ਆਉਣੇ ਹੋਗੇ, ਤੇ ਆਪਾਂ ਤੁਹਾਡੇ ਲਈ ਉਹੋ ਜਿਹੀ ਚੀਜ਼ ਹੀ ਘਰੇ ਬਣਾ ਦਿੰਦੇ ਆਂਗੇ। ਤੇ ਤੁਸੀਂ ਭੈਣੇ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਘਰੇ ਚੀਜ਼ ਬਣਾਉਣ ਦੀ, ਤੇ ਕਿਉਂਕਿ ਉੱਥੇ ਬੱਚੇ ਬਾਹਲੇ ਗੰਦਮੰਦ ਖਾ ਕੇ ਆਉਂਦੇ ਨੇ, ਆ ਕੇ ਆਪਾਂ ਨੂੰ ਕਹਿੰਦੇ ਨੇ ਮੈਂ ਆਹ ਖਾ ਕੇ ਆਂਦਾ, ਮੈਂ ਆਹ ਖਾ ਕੇ ਆਂਦਾ। ਤੁਸੀਂ ਬਿਲਕੁਲ ਉਸੇ ਤਰ੍ਹਾਂ ਹੀ ਬਣਾਉਣ ਦੀ ਤੁਸੀਂ ਕੋਸ਼ਿਸ਼ ਕਰਿਆ ਕਰੋ। ਜੇ ਥੋੜ੍ਹਾ ਜਿਹਾ ਆਪਾਂ ਤੋਂ ਘੱਟ ਵੀ ਵਧੀਆ ਬਣ ਜੇ ਭੈਣੇ, ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਤੇ ਪਰ ਬਣ ਜੂ ਸੇਮ ਹੀ, ਤੇ ਸੇਮ ਹੀ ਆਪਣੇ ਬਣ ਚੁੱਕੇ ਨੇ ਜਿਹੋ ਜਿਹੇ ਆਪਾਂ ਉੱਥੇ ਖਾ ਕੇ ਆਉਂਦੇ ਆਂਗੇ। ਇਹ ਉੱਥੇ ਬਟਰ ਦੇ ਨਾਲ, ਦਹੀਂ ਦੇ ਨਾਲ ਹੀ ਖਾ ਕੇ ਆਉਂਦੇ ਨੇ। ਤੇ ਆਪਣੇ ਭੈਣੇ ਘਰੇ ਮੱਖਣ ਹੁੰਦਾ ਗਾ, ਤੇ ਆਪਾਂ ਘਰੇ ਮੱਖਣ ਬੱਚਿਆਂ ਨੂੰ, ਆਹ ਦੇਖੋ ਆਪਣਾ ਮੱਖਣ ਕੱਢਿਆ ਪਿਆ ਗਾ, ਮੱਖਣ ਦੇ ਨਾਲ ਤੇ ਦਹੀਂ ਦੇ ਨਾਲ ਦਿੰਦੇ ਆ ਇਹਨਾਂ ਨੂੰ ਤੇ ਇਹ ਖਾ ਲੈਣਗੇ। ਤੇ ਹੋਰ ਭੈਣੇ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਿਆ ਕਰੋ, ਤੇ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਤੇ ਜਿਹੜਾ ਉਹਨਾਂ ਵੀਰਾਂ ਭੈਣਾਂ ਤੱਕ ਪਹੁੰਚ ਜੇ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਬਣਾਉਣੀਆਂ ਆਉਂਦੀਆਂ। ਤੇ ਚੰਗਾ ਭੈਣੇ, ਮਿਲਦੇ ਆਪਾਂ ਕੱਲ੍ਹ ਨੂੰ ਸਵੇਰ 9 ਵਜੇ। ਆਪਣੀ ਵੀਡੀਓ ਆਉਂਦੀ ਸਵੇਰ ਡੇਲੀ ਤੇ ਸਵੇਰ 9 ਵਜੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।